ਬਾਬਾ ਜਵਾਲਾ ਸਿੰਘ ਮਹਾਰਾਜ ਲੰਗਰ ਲਾਉਂਦੇ ਹੁੰਦੇ ਸੀ ਨਨਕਾਣਾ ਸਾਹਿਬ, ਮਹੀਨਾ ਮਹੀਨਾ ਮੇਲਾ ਚੱਲਦਾ ਸੀ। ਹੁਣ ਤਾਂ ਦੋ ਤਿੰਨਾਂ ਦਿਨਾਂ 'ਚ ਅਸੀਂ ਖੁਰ ਮਿੱਟੀ ਇੱਕੋ ਹੀ ਕਰ ਦਿੰਦੇ ਹਾਂ। ਕੋਈ ਸੰਗਤ ਵਾਲੀ ਗੱਲ ਨਹੀਂ। ਉਦੋਂ ਲੋਕਾਂ 'ਚ ਸ਼ਰਧਾ ਹੁੰਦੀ ਸੀ, ਪਿਆਰ ਹੁੰਦਾ ਸੀ। ਤੇ ਮਹਾਰਾਜ ਹਰਖੋਲ ਕਹਿੰਦੇ ਵੀ ਜਿਹਨੇ ਤਾਂ ਗੁਰੂ ਨਾਨਕ ਪਾਤਸ਼ਾਹ ਦੇ ਦਰਸ਼ਨ ਕਰਨੇ ਆ ਨਾ, ਉਹ ਤਾਂ ਬਹਿ ਜਾਓ, ਤੇ ਜਿਹਨੇ ਆਤਿਸ਼ਬਾਜ਼ੀ ਚੱਲਦੀ ਦੇਖਣੀ, ਉਹ ਚਲੇ ਜਾਓ। ਹੁਣ ਆਮ ਨੌਜਵਾਨ ਨੂੰ ਤਾਂ ਹੁੰਦਾ ਆਤਿਸ਼ਬਾਜ਼ੀ ਦੇਖੀਏ, ਨਿਆਣਿਆਂ ਨੂੰ ਵੀ। ਕੱਲ੍ਹ ਅਸੀਂ ਕਥਾ ਲਈ ਆਏ ਤੇ ਦਰਸ਼ਨੀ ਰੇਹੜੀ 'ਚ ਪਟਾਕੇ ਚਲਾ ਰਹੇ ਸੀ। ਗੱਜ ਕੇ ਬੋਲੋ।
ਵਾਹਿਗੁਰੂ।
ਸਾਡੀ ਹਾਲਤ। ਤੇ ਸਾਧ ਸੰਗਤ ਜੀ, ਫੇਰ ਰਹਿ ਗਏ। ਤੇ ਲੱਡੂ ਦੇਸੀ ਘੇ ਦੇ, ਮਠਿਆਈਆਂ ਤਿਆਰ ਕਰਕੇ ਸੁੱਚ ਪਵਿੱਤਰਤਾ ਨਾਲ ਰੱਖ ਲਈਆਂ। ਇਹ ਨਹੀਂ ਵੀ ਇੱਕ ਹੱਥ 'ਚ ਹਲਵਾਈ ਨੇ ਬੀੜੀ ਲਾਈ ਹੋਵੇ ਤੇ ਉਧਰ ਮਠਿਆਈ ਤਿਆਰ ਕਰੇ। ਪੂਰੇ ਗੁਰਮੁਖ ਵਿਵੇਕ ਵਾਲੇ ਰੱਖ ਲਈਆਂ। ਤੇ ਮਹਾਰਾਜ ਕਹਿੰਦੇ, ਲੈ ਵੀ ਅੱਕਿਓ ਥੱਕਿਓ ਨਾ, ਪਤਾ ਨਹੀਂ ਉਹਨੇ ਕਿਹੜੇ ਰੂਪ 'ਚ ਆਉਣਾ। ਉਹ ਤਾਂ ਚਲੇ ਗਿਆ ਆਤਿਸ਼ਬਾਜ਼ੀਆਂ ਵਾਲੇ, ਤੇ ਰਹਿ ਗਏ ਚੰਦ ਬੰਦੇ। ਜਿਹੜੇ ਆ ਗਏ, ਆ ਕੇ ਬੋਲੇ, ਤਿੰਨ ਸੀ ਬੜੇ ਬੜੇ ਜਵਾਨ, ਮੜਾਸੇ ਮਾਰੇ ਹੋਏ। ਕਹਿੰਦੇ, ਸੁਣਿਆ ਸੰਤ ਹਰਖੋਲੀਆਂ ਦਾ ਲੰਗਰ ਬੜਾ ਚੱਲਦਾ, ਸਾਨੂੰ ਤਾਂ ਪ੍ਰਸ਼ਾਦਾ ਨਹੀਂ ਮਿਲਿਆ। ਉਹ ਸਾਹਿਬ ਕਹਿੰਦੇ, ਮਹਾਰਾਜ ਆਓ। ਜਿਹੜੇ ਹੱਥ ਧੋਣ ਲੱਗੇ, ਪਾਣੀ ਡੋਲ੍ਹੀ ਜਾਣ, ਪਏ ਅੱਕ ਜਾਣ ਇਹ। ਪਰ ਉਹ ਪੱਕੇ ਕੀਤੇ ਹੋਏ ਸੀ। ਜਲ ਵਰਤ ਲਿਆ, ਆਸਣ ਸਜਾ ਤੇ ਸੁਭਾਇਮਾਨ ਹੋ ਗਏ ਤੇ ਛਕਾਉਂਦੇ ਅਗਸਤ ਮੁਨੀ ਵਾਲਾ ਰੂਪ ਧਾਰ ਲਿਆ। ਜੜ ਆਉਣ ਬਸ। ਕਹਿੰਦੇ, ਲਿਆਓ। ਕਹਿੰਦੇ, ਸੁਣਿਆ ਸੀ ਬੜਾ ਲੰਗਰ ਚੱਲਦਾ। ਤੇ ਮਹਾਰਾਜ ਹਰਖੋਲ ਜਿਹੜਾ ਬਚਨ ਉਹਨੇ ਕਿਹਾ, ਉਹ ਤਾਂ ਮੈਂ ਕਹਿ ਨਹੀਂ ਸਕਦਾ, ਮਹਾਂਪੁਰਸ਼ਾਂ ਹੁੰਦਾ। ਕਹਿੰਦੇ, ਆਹ ਮਠਿਆਈਆਂ ਕਿਹਦੇ ਲਈ ਬਣਾ ਕੇ ਰੱਖੀਆਂ? ਕਹਿੰਦੇ, ਮਹਾਰਾਜ, ਤੁਹਾਡੇ ਰਸਨਾ ਤੋਂ ਬਚਨ ਕਹਾਉਣਾ ਸੀ। ਫੇਰ ਉਹ ਛਕਾਇਆ ਤੇ ਉੱਥੇ ਹੀ ਆਦਰਿਸ਼ਟ ਹੋ ਗਏ। ਉੱਥੇ ਹੀ ਦਰਸ਼ਨ ਦਿੰਦੇ ਆ, ਭਾਵਨਾ ਹੋਵੇ। ਧੰਨ ਸੋ ਬੇਲਾ ਜਿਤ ਦਰਸ਼ਨ ਕਰਨਾ, ਹਉ ਬਲਿਹਾਰੀ
ਸਤਿਗੁਰ ਚਰਨਾ।
ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਵੈ
ਪ੍ਰਭ ਮੇਰਾ।